ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ। ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ। ਅੱਜ ਗੱਲ ਕਰਦੇ ਹਾਂ 14 ਅਪ੍ਰੈਲ ਨੂੰ ਰਾਤ ਵੇਲੇ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿੰਦਾ ਹੋਇਆ ਦਿਖਾਈ ਦੇ ਰਿਹਾ ਹੈ। ਅੱਜ ਮੌਸਮ ਤਕਰੀਬਨ ਸਵੇਰ ਵੇਲੇ ਤੋਂ ਸਾਫ਼ ਹੈ। ਪੂਰੇ ਦੀ ਹਵਾ ਲਗਾਤਾਰ ਪੰਜਾਬ ਦੇ ਵਿੱਚ ਚੱਲ ਰਹੀ ਹੈ। ਦੁਪਹਿਰ ਵੇਲੇ ਕੁਝ ਕੁ ਖੇਤਰਾਂ ਦੇ ਵਿੱਚ ਹਵਾ ਦੀ ਰਫ਼ਤਾਰ ਘਟੀ ਹੋਈ ਹੈ, ਜਿਸ ਕਰਕੇ ਥੋੜ੍ਹਾ ਜਿਹਾ ਹੁੰਮ ਅਤੇ ਗਰਮੀ ਦਾ ਮਾਹੌਲ ਵੀ ਬਣਿਆ ਹੋਇਆ ਹੈ। ਟੈਂਪਰੇਚਰ ਦੀ ਗੱਲ ਕਰੀਏ ਤਾਂ ਉਹ 35, 36, 37 ਡਿਗਰੀ ਦੇ ਆਸ-ਪਾਸ ਵੱਖ-ਵੱਖ ਇਲਾਕਿਆਂ ਦੇ ਵਿੱਚ ਦੁਪਹਿਰ ਵੇਲੇ ਦਰਜ ਕੀਤਾ ਗਿਆ। ਸਵੇਰ ਵੇਲੇ ਜਾਂ ਰਾਤ ਵੇਲੇ ਦਾ ਇਹ 18, 19 ਡਿਗਰੀ ਦੇ ਆਸ-ਪਾਸ ਪਹੁੰਚਦਾ ਹੋਇਆ ਦਿਖਾਈ ਦੇ ਰਿਹਾ ਹੈ। ਅੱਜ ਮੌਸਮ ਮੁੱਖ ਤੌਰ ਤੇ ਸਾਫ਼ ਹੈ। ਹੀਟ ਸੈੱਲ ਨਹੀਂ ਬਣਨ ਦੀ ਸੰਭਾਵਨਾ ਅਗਲੇ 2 ਤੋਂ 3 ਦਿਨ, ਪਰ ਪੂਰੇ ਦੀ ਹਵਾ ਸਵੇਰ ਵੇਲੇ ਅਤੇ ਦੁਪਹਿਰ ਤੋਂ ਬਾਅਦ ਲਗਾਤਾਰ ਚੱਲਦੀ ਹੋਈ ਅਗਲੇ ਦਿਨਾਂ ਦੇ ਵਿੱਚ ਵੀ ਤੁਹਾਨੂੰ ਦਿਖਾਈ ਦੇਵੇਗੀ। ਮੀਂਹ ਪੱਖੋਂ ਮੌਸਮ ਰਹਿਤ ਹੀ ਰਹਿਣ ਦੀ ਸੰਭਾਵਨਾ ਹੈ। 14, 15, 16 ਅਤੇ 17 ਤਰੀਕ ਨੂੰ ਮੌਸਮ ਮੁੱਖ ਤੌਰ ਤੇ ਪੰਜਾਬ ਤੇ ਪੰਜਾਬ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਸਾਫ਼ ਰਹਿਣ ਦੀ ਸੰਭਾਵਨਾ ਹੈ। ਹੋ ਸਕਦਾ ਹੈ ਕਿ 16 ਦੀ ਦੁਪਹਿਰ ਤੋਂ ਬਾਅਦ ਜਾਂ 17 ਦੀ ਤਰੀਕ ਤੋਂ ਮੌਸਮ ਬਦਲੇਗਾ, ਜਿਹਦੇ ਵਿੱਚ ਮੀਂਹ ਹਨੇਰੀ ਦਾ ਦੌਰ ਇੱਕ ਵਾਰ ਫੇਰ ਲੱਗੇਗਾ। ਓਨੇ ਦਿਨ, ਅਗਲੇ 2 ਤੋਂ 3 ਦਿਨ ਮੌਸਮ ਮੁੱਖ ਤੌਰ ਤੇ ਸਾਫ਼ ਹੈ, ਪਰ ਦੁਪਹਿਰ ਤੋਂ ਬਾਅਦ ਕਿਤੇ ਨਾ ਕਿਤੇ ਹੀਟ ਸੈੱਲ ਬਣਨ ਦੀ ਸੰਭਾਵਨਾ ਜਿਵੇਂ ਹੁੰਦੀ ਹੈ, ਉਹ ਜ਼ਰੂਰ ਬਰਕਰਾਰ ਰਹੇਗੀ, ਪਰ ਵੱਡੇ ਪੱਧਰ ਤੇ ਮੀਂਹ ਦਾ ਕੋਈ ਵੀ ਸੰਭਾਵਨਾ ਕਿਸੇ ਵੀ ਖੇਤਰ ਦੇ ਵਿੱਚ ਨਹੀਂ ਹੈ।